ਸਮਾਰਾਲਾ ਇਲਾਕੇ ਦੇ ਲੋਕਾਂ ਨੇ 9 ਸਹਿਕਾਰੀ ਖੰਡ ਮਿੱਲਾਂ ਵੱਲੋਂ ਗੰਨਾ ਕਾਸ਼ਤਕਾਰਾਂ ਨੂੰ 176 ਏਕੜ ਰੁਪਏ ਬਕਾਇਆ ਰਾਸ਼ੀ ਨਾ ਦੇਣ ਕਾਰਨ ਇੱਥੋਂ ਦੇ ਦਰਜਨਾਂ ਪਿੰਡਾਂ ਦੇ ਕਿਸਾਨਾਂ ਨੇ ਆਪੋ ਆਪਣੇ ਖੇਤਾਂ ਵਿੱਚ ਬੀਜਿਆ ਗੰਨਾ ਵਾਹ ਕੇ ਨਸ਼ਟ ਕਰਨ ਦੀ ਲਹਿਰ ਸ਼ੁਰੂ ਕੀਤੀ ਹੈ। ਕਿਸਾਨਾਂ ਨੇ ਆਪਣੀ 2 ਮਹੀਨਿਆਂ ਦੀ ਗੰਨੇ ਦੀ ਫਸਲ ਨੂੰ ਵਾਹ ਦਿੱਤਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਅਜਿਹੀ ਫਸਲੀ ਵਿਭਿੰਨਤਾ ਦਾ ਕੀ ਕਰਨਾ ਹੈ ਜਿਸ ਵਿੱਚ ਉਹਨਾਂ ਦੀ ਫਸਲ ਦੀ ਕੀਮਤ ਵੀ ਸਮੇਂ ਸਿਰ ਨਾ ਮਿਲੇ। ਜਦੋਂ ਫਸਲ ਵਾਹੁਣ ਦੀ ਖਬਰ ਸੰਬੰਧਿਤ ਅਧਿਕਾਰੀਆਂ ਨੂੰ ਮਿਲੀ ਤਾਂ ਉਹ ਮੌਕੇ ਤੇ ਪਹੁੰਚੇ, ਪਰ ਉਹਨਾਂ ਦੀਆਂ ਫਸਲ ਨਾ ਵਾਹੁਣ ਦੀਆਂ ਅਪੀਲਾਂ ਦਾ ਵੀ ਕਿਸਾਨਾਂ ਤੇ ਕੋਈ ਅਸਰ ਨਹੀਂ ਹੋਇਆ। ਸੋ ਖੇਤੀ ਵਿਭਿੰਨਤਾ ਦਾ, ਫਸਲੀ ਵਿਭਿੰਨਤਾ ਦਾ ਹਮੇਸ਼ਾ ਪੰਜਾਬ ਸਰਕਾਰ ਨਾਰਾ ਦਿੰਦੀ ਹੈ ਕਿਸਾਨਾਂ ਨੂੰ, ਪਰ ਹੁਣ ਇਹ ਕਿਸਾਨ ਕਹਿ ਰਹੇ ਨੇ ਕਿ ਗੰਨੇ ਦਾ ਉਹਨਾਂ ਨੂੰ ਸਹੀ ਮੁੱਲ ਨਹੀਂ ਮਿਲਿਆ, ਜਿਸ ਕਰਕੇ ਉਹ ਫਸਲੀ ਵਿਭਿੰਨਤਾ ਹੁਣ ਨਹੀਂ ਇਸ ਵੱਲ ਰੁਖ ਕਰਨਗੇ।
ਇਹ ਆਪਣੇ ਜੀ ਇਹ ਗੰਨਾ ਅਸੀਂ ਤਾਂ ਵਾਹ ਰਹੇ ਹਾਂ ਜੀ, ਸਾਨੂੰ ਪੇਮੈਂਟ ਸਹੀ ਤਰੀਕੇ ਨਾਲ ਨਹੀਂ ਮਿਲ ਰਹੀ। ਅਸੀਂ ਲੇਬਰ ਦੇ ਪੈਸੇ ਵੀ ਦੇਣੇ ਨੇ, ਹੋਰ ਸਾਰਾ ਕੁਛ, ਤੇ ਬਾਕੀ ਇਹ ਉਹ ਖਰਚਾ ਬਹੁਤ ਨਹੀਂ ਹੈ, 35,000 ਰੁਪਏ ਜ਼ਬਤੀ ਦੇਣੀ ਆ ਜੀ। ਪੇਮੈਂਟ ਸਾਡੀ ਜਨਵਰੀ ਇਹਦੀ ਫਰਵਰੀ ਦੀ ਕੋਈ ਪੇਮੈਂਟ ਨਹੀਂ ਆਈ ਸਾਨੂੰ। ਅਸੀਂ ਮਿਹਨਤ ਅਸੀਂ ਪੇਮੈਂਟ ਕਰਕੇ ਵਾਹ ਰਹੇ ਹਾਂ।
ਇੱਕ ਸਾਲ ਦੀ ਫਸਲ ਹੈ ਗੰਨੇ ਦੀ, ਤੇ ਜੇ ਉਹਦੇ ਪੈਸੇ ਨਹੀਂ ਸਾਲ-ਸਾਲ ਫੇਰ ਮਿਲਨੇ ਤਾਂ ਉਹਨਾਂ ਨੇ ਘਰ ਦਾ ਖਰਚ ਕਿਵੇਂ ਚਲਾਉਣਾ? ਇਹੋ ਜਿਹੀ ਫਸਲ ਬੀਜਣ ਦਾ ਲਾਭ ਕੀ ਹੈ? ਔਰ ਇਹ ਹਮੇਸ਼ਾ ਹੀ ਇਹ ਹੁੰਦਾ ਹੈ ਭਈ ਜਿਹੜੇ ਸ਼ੂਗਰ ਮਿੱਲਾਂ ਵਾਲੇ ਨੇ, ਇੱਕ ਰਿਵਾਜ ਇਹ ਬਣ ਗਿਆ ਵੀ ਉਹਨਾਂ ਨੇ ਕਿਸਾਨ ਦੇ ਗੰਨੇ ਦੇ ਪੈਸੇ ਘੁੱਟ ਲੈਣੇ ਆ, ਸਾਲ ਸਾਲ ਡੇਢ ਡੇਢ ਸਾਲ ਪੈਸੇ ਨਹੀਂ ਦੇਣੇ, ਕੋਈ ਵਿਆਜ ਨਹੀਂ, ਕੁਛ ਨਹੀਂ। ਔਰ ਹੈਰਾਨੀ ਵਾਲੀ ਗੱਲ ਇਹ ਹੈ ਵੀ ਭਾਰਤ ਸਰਕਾਰ ਨੇ ਇਸ ਸਾਲ 6600 ਕਰੋੜ ਰੁਪਈਆ ਬਿਨਾਂ ਵਿਆਜ ਕਰਜ਼ਾ ਸ਼ੂਗਰ ਮਿੱਲਾਂ ਨੂੰ ਇਸ ਲਈ ਦਿੱਤਾ ਹੈ ਵੀ ਉਹ ਗੰਨੇ ਦੀ ਪੇਮੈਂਟ ਕਰ ਸਕਣ। ਉਹਦੇ ਚੋਂ 4400 ਕਰੋੜ ਲੈ ਵੀ ਗਏ ਤੇ ਹਾਲੇ ਤੱਕ ਗੰਨੇ ਦੀ ਫੇਰ ਪੇਮੈਂਟ ਵੀ ਖੜੀ ਹੈ। 130 ਕਰੋੜ ਰੁਪਈਆ ਪੰਜਾਬ 'ਚ ਗੰਨੇ ਦਾ ਖੜਾ ਹੈ।